ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Mera Punjab News। ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਕੁਰਾਲੀ ਵਿਖੇ, ਜਿੱਥੇ ਕਿ ਝੰਡੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ, ਜੋ ਕਿ ਝੰਡਾ ਚੜ੍ਹਾਉਣ ਦੀ ਰਸਮ ਰਣਜੀਤ ਸਿੰਘ ਜੀਤੀ ਨਗਰ ਕੌਂਸਲ ਕੁਰਾਲੀ ਦੇ ਜੋ ਪ੍ਰਧਾਨ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਉਸ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ ਕੁਝ ਐਮਸੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਅੱਜ ਦੇ 26 ਜਨਵਰੀ ਦੇ ਮੌਕੇ ਦੇ ਸੰਬੰਧ ਵਿੱਚ।
2 years old my age. ਆਪ ਸਭ ਹੈਰਾਨ ਹੋਗੇ। ਮੈਂ ਜਿੱਥੇ ਵੀ ਮੇਰਾ ਨਿਸ਼ਾਨ ਹੈ, ਮੇਰਾ ਕੋਈ ਵੀ ਇਲਾਕਾ ਨਹੀਂ, ਮੇਰਾ ਕੋਈ ਵੀ ਪਿੰਡ ਨਹੀਂ, ਮੇਰਾ ਕੋਈ ਵੀ, ਮੇਰੇ ਲਈ ਇਹ ਇੱਕ ਨਿਸ਼ਾਨ ਹੈ। 2 ਸਾਲ ਬਾਅਦ ਮੈਂ ਆਈ ਹੂੰ। ਪ੍ਰਧਾਨ ਸਾਹਿਬ ਨੂੰ ਵੀ 26 ਜਨਵਰੀ ਮੈਨੂੰ ਯਾਦ ਹੈ, ਹੁਣ ਫਿਰ 26 ਜਨਵਰੀ। ਮੈਨੂੰ ਕਿਤੇ ਵੀ ਮੇਰਾ ਨਿਸ਼ਾਨ, ਕੋਈ ਵੀ ਜਗ੍ਹਾ ਤੇ ਘੁੰਮਦੀ ਹੋਵਾਂ, ਮੈਂ ਉੱਥੇ ਪਹੁੰਚ ਜਾਂਦੀ ਹਾਂ। ਮੈਂ ਦੇਸ਼ ਦੀ ਸੇਵਾ, ਮੇਰੇ ਪਤੀ ਨਸੀਬ ਸਿੰਘ 84 ਦੇ ਦੰਗਿਆਂ 'ਚ 5 ਸਾਲ ਬੈੱਡ ਤੇ ਪਏ, ਪਰ ਅੱਜ ਮੈਨੂੰ ਦਿੱਲੀ ਢੂੰਡ ਰਹੇ ਹੈ, ਮੈਂ ਤਾਂ ਪਿੰਡ ਬੈਠੀ ਹਾਂ। ਉਹ ਕਹਿੰਦੇ ਜੀ ਤੁਹਾਨੂੰ ਮਿਲਣਾ ਹੈ? ਮੈਂ ਕਿਹਾ ਜੀ ਆ ਜਾਓ। ਉਹ ਉੱਥੇ ਪਿੰਡ ਦਿੱਲੀ ਪਹੁੰਚ ਗਏ। ਉਹ ਕਈ ਸਾਲ ਬਾਅਦ ਉੱਥੇ ਹੁਣ ਢੂੰਡਦੇ ਪਏ ਨੇ ਦਿੱਲੀ ਵਿੱਚ। ਮੈਂ ਤਾਂ ਪੰਜਾਬ ਪ੍ਰਧਾਨ ਸਾਹਿਬ ਦੇ 26 ਜਨਵਰੀ ਨੂੰ ਦਰਸ਼ਨ ਕਰੇ ਸੀ, 15 ਅਗਸਤ ਮੈਂ ਬਾਹਰ ਚਲੀ ਗਈ। बहुत बहुत धन्यवाद जो आपने मेरा स्वागत किया। जय हिंद।
ਕੌਂਸਲ ਪ੍ਰਧਾਨ ਹੈ।
जय हिंद।
ਮੈਂ ਆਪਣੇ ਵੱਲੋਂ 75ਵੇਂ ਗਣਤੰਤਰਤਾ ਦਿਵਸ ਦੀਆਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਇਹੋ ਜਿਹਾ ਵਧੀਆ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਕਿ ਜਿਸ ਸੰਵਿਧਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ। ਇਹ ਇੱਕ ਵਿਲੱਖਣ ਸੰਵਿਧਾਨ ਹੈ, ਪੂਰੀ ਦੁਨੀਆ ਦੇ ਵਿੱਚ ਇਹਨੂੰ ਅਲੱਗ ਮੰਨਿਆ ਜਾਂਦਾ। ਡੈਮੋਕ੍ਰੇਸੀ ਸਾਡੇ ਮੁਲਕ ਤੋਂ ਵੱਧ ਕਿਤੇ ਹੈ ਨਹੀਂ। ਇਹ ਬਹੁਤ ਵੱਡੀ ਘਾਲਣਾ ਘਾਲ ਕੇ ਸਾਡੇ ਸੁਤੰਤਰਤਾ ਸਰਗਰਮੀਆਂ ਸੈਨਾਨੀਆਂ ਨੇ ਇੱਕ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਉਹ ਤੋਂ ਬਾਅਦ ਡਾਕਟਰ ਸਾਹਿਬ ਨੇ ਸੰਵਿਧਾਨ ਲਿਖਿਆ ਤੇ ਪੂਰੇ ਪੂਰੇ ਦੁਨੀਆ ਦੇ ਵਿੱਚ ਸਾਨੂੰ ਮਾਣ ਮਹਿਸੂਸ ਹੋਇਆ ਜਦੋਂ ਇਹ ਸੰਵਿਧਾਨ ਲਿਖਿਆ ਗਿਆ। ਤੇ ਮੈਂ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਐਸੇ ਤਰ੍ਹਾਂ ਅਸੀਂ ਪੂਰੇ ਮੁਲਕ ਦੇ ਵਿੱਚ ਰਲ ਮਿਲ ਕੇ ਰਹੀਏ ਤੇ ਦੁਨੀਆ ਨੂੰ ਇੱਕ ਰਾਹ ਦਿਖਾਉਂਦੇ ਰਹੀਏ। ਧੰਨਵਾਦ।